ਸੰਚਿਤ ਸ਼ਰਮਾ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
11th class.
ਪਤਾ ਲੱਗਾ ਕਿ ਤੁਸੀਂ ਵਿਧਾਨ ਸਭਾ 'ਚ ਜਾ ਰਹੇ ਹੋ।
ਜੀ।
ਕਦੋਂ ਜਾ ਰਹੇ ਹੋ? ਕਿੰਨੇ ਦਿਨ ਦਾ ਸੈਸ਼ਨ ਆ? ਕੀ ਕਰਨ ਜਾ ਰਹੇ ਹੋ?
ਹਾਂਜੀ ਜੀ, 26 ਤਰੀਕ ਦਾ ਸੈਸ਼ਨ ਹੈ। ਇੱਕ ਦਿਨ ਲਈ ਅਸੀਂ ਉੱਥੇ ਪੂਰਾ ਰਹਿਣਾ ਚੰਡੀਗੜ੍ਹ ਵਿਧਾਨ ਸਭਾ, ਜਿਹੜਾ ਪੰਜਾਬ ਵਿਧਾਨ ਸਭਾ ਦਾ ਏਰੀਆ, ਉਹਦੇ ਵਿੱਚ ਉਸ ਕੰਪਲੈਕਸ ਵਿੱਚ ਬੈਠਣਾ ਹੈ ਜਿੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਸਾਹਿਬ ਬੈਠਦੇ ਨੇ। ਉਸ ਚੇਅਰ ਤੇ ਬੈਠਣਾ ਹੈ ਅਤੇ ਬਟਾਲੇ ਸ਼ਹਿਰ ਨੂੰ ਰਿਪਰੈਜ਼ੈਂਟ ਕਰਨ ਜਾਣਾ ਹੈ, ਬਤੌਰ ਐਮਐਲਏ ਸ਼ੈਰੀ ਕਲਸੀ ਸਾਹਿਬ ਜੀ ਦੀ ਜਗ੍ਹਾ ਭੂਮਿਕਾ ਨਿਭਾਉਣ ਜਾਣਾ ਹੈ।
ਪੂਰੇ ਕਿੰਨੇ ਬੱਚੇ ਆ ਰਹੇ ਆ ਉੱਥੇ? ਕਿਸ ਤਰ੍ਹਾਂ ਦਾ ਮਾਹੌਲ ਰਹੇਗਾ? ਕੁਝ ਏਜੰਡਾ ਮਿਲਿਆ ਤੁਹਾਨੂੰ? ਕੀ ਉੱਥੇ ਰਹੇਗਾ?
ਜਿਵੇਂ ਕਿ ਅਸੈਂਬਲੀ ਦੇ 117 ਮੈਂਬਰਸ ਨੇ ਸਾਰੇ ਮਿਲਾ ਕੇ, ਓਪੋਜੀਸ਼ਨ ਐਂਡ ਸਾਡੀ ਪਾਰਟੀ ਦੇ ਵੀ, ਤੇ 117 ਬੱਚੇ ਆਣੇ ਨੇ। ਏਜੰਡਾ ਸਾਨੂੰ ਦਿੱਤਾ ਗਿਆ ਜਿਸ ਵਿੱਚ ਉਹਨਾਂ ਨੇ ਇੱਕ ਤੇ ਸੰਵਿਧਾਨ ਦਾ ਉੱਥੇ ਸਾਲਗਿਰਾ ਵੀ ਮਨਾਈ ਜਾਣੀ, ਜਿਸ ਦਾ ਸਪੀਕਰ ਸਾਹਿਬ ਦਾ ਇਹ ਉਪਰਾਲਾ ਹੈ, ਜਿਹਦੇ ਅਸੀਂ ਬਹੁਤ ਧੰਨਵਾਦੀ ਹਾਂ। ਤੇ ਉਹਨਾਂ ਨੇ ਡੈਮੋਕ੍ਰੇਸੀ ਨੂੰ ਕਿੱਦਾਂ ਸਟਰੈਂਥਨ ਕਰਨਾ ਹੈ, ਕਨਸਟੀਟਿਊਸ਼ਨ ਦੀ ਸਪਿਰਿਟ ਨੂੰ ਕਿੱਦਾਂ ਅੱਗੇ ਵਧਾਉਣਾ ਹੈ, ਇਹੋ ਜਿਹੇ ਗੱਲਾਂ ਬਾਤਾਂ ਉੱਪਰ ਡਿਸਕਸ਼ਨ ਹੋਣੀ ਹੈ ਤੇ ਬਟਾਲੇ ਹਲਕੇ ਨੂੰ ਰਿਪਰੈਜ਼ੈਂਟ ਕਰਨ ਮੈਂ ਜਾ ਰਿਹਾ।
ਜੇਕਰ ਤੁਹਾਨੂੰ ਐਮਐਲਏ ਦੀ ਜਗ੍ਹਾ ਤੇ ਭੇਜਿਆ ਜਾ ਰਿਹਾ, ਜੇ ਤੁਹਾਨੂੰ ਕੋਈ ਮੌਕਾ ਮਿਲਦਾ ਵਿਧਾਨ ਸਭਾ ਦੇ ਸਪੀਕਰ ਨਾਲ ਗੱਲ ਕਰਨ ਦਾ, ਆਪਣੇ ਬਟਾਲੇ ਦੀ ਕਿਸੇ ਮੰਗ ਰੱਖਣ ਦਾ, ਤੇ ਕੀ ਸੋਚ ਕੇ ਚੱਲੇ ਹੋ? ਕਿਹੜੀ ਮੰਗ ਰੱਖੋਗੇ?
ਦੇਖੋ ਜੀ, ਬਟਾਲਾ ਇੱਕ ਇੰਡਸਟਰੀਅਲ ਟਾਊਨ ਆ। Throughout the course of history ਇੱਥੇ ਇੰਡਸਟਰੀ ਰਹੀ ਹੈ, ਪਰ ਹੁਣ ਸਾਨੂੰ ਉਹ ਨਹੀਂ ਨਜ਼ਰ ਆਉਂਦੀ। ਇਹਨੂੰ ਫਿਰ ਤੋਂ ਇਕਨੋਮਿਕ ਹੱਬ ਦੇ ਤੌਰ ਤੇ ਐਸਟੈਬਲਿਸ਼ ਕਰਨਾ, ਇਹੀ ਮੇਰੀ ਗੱਲ ਹੋਏਗੀ ਸਪੀਕਰ ਸਾਹਿਬ ਨਾਲ। ਤੇ ਇੱਕ ਜਿਹੜੇ ਇਹਦੀ ਹਿਸਟਰੀ ਦਾ ਕੋਰਸ ਹੈ।